ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਲੇਬਰ ਡੇ, ਜਾਣੀ ਕਿ ਮਜ਼ਦੂਰ ਦਿਵਸ, ਜੋ ਕਿ 1 ਮਈ ਨੂੰ ਛੁੱਟੀ ਵੀ ਕੀਤੀ ਜਾਂਦੀ ਹੈ। ਮੈਂ ਜਿਹੜੀ ਗੱਲਬਾਤ ਕਰਨੀ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਲੇਬਰ ਡੇ ਜਾਣੀ ਕਿ ਮਜ਼ਦੂਰ ਦਿਵਸ ਜਿਹੜਾ ਹੈਗਾ, ਉਹ 1 ਮਈ 1886 ਨੂੰ ਸ਼ੁਰੂਆਤ ਹੁੰਦੀ ਹੈ ਮਨਾਉਣ ਦੀ। ਤਕਰੀਬਨ ਭਾਰਤ ਤੋਂ ਇਲਾਵਾ 80 ਹੋਰ ਮੁਲਕਾਂ ਦੇ ਵਿੱਚ ਲੇਬਰ ਡੇ ਜਾਣੀ ਕਿ ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ। ਇੱਕ ਬੇਨਤੀ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਬੁੱਧੀਜੀਵੀ ਲੋਕ ਜਾਂ ਹੋਰ ਵਿਦਵਾਨ ਲੋਕ ਕਿਸ ਨਜ਼ਰੀਏ ਦੇ ਨਾਲ ਇਸ ਦਿਵਸ ਨੂੰ ਮਨਾਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਸਭ ਤੋਂ ਪਹਿਲਾਂ ਇਹ ਹੈ ਕਿ ਕਿਸਾਨ ਤੇ ਮਜ਼ਦੂਰ, ਇਹਨਾਂ ਦੀ ਸਾਂਝ ਹੋਣੀ ਆਪਸ ਵਿੱਚ ਬਹੁਤ ਵੱਡੀ ਗੱਲ ਹੈ ਔਰ ਇਹ ਸਾਂਝ ਟੁੱਟਣੀ ਨਹੀਂ ਚਾਹੀਦੀ। ਮੈਂ ਜਦੋਂ ਵੀ ਗੱਲਬਾਤ ਕਰਦਾ, ਬੇਬਾਕ ਕਰਦਾ, ਗੋਲ ਮੋਲ ਜਿਹੀਆਂ ਗੱਲਾਂ ਮੈਂ ਬਹੁਤ ਘੱਟ ਕੀਤੀਆਂ ਨੇ ਅਤੇ ਨਾ ਹੀ ਮੈਨੂੰ ਕਰਨ ਦਾ ਕੋਈ ਸ਼ੌਂਕ ਹੈ। ਜਦੋਂ ਤੁਸੀਂ ਲੇਬਰ ਦੀ ਗੱਲ ਕਰਦੇ ਹੋ ਜਾਂ ਮਜ਼ਦੂਰ ਦੀ ਗੱਲ ਕਰਦੇ ਹੋ, ਉਦੋਂ ਇੱਕ ਟਾਈਮ ਟੇਬਲ ਹੈ ਜਿਹੜਾ 8 ਘੰਟਿਆਂ ਦੀ ਸ਼ਿਫਟ ਹੈਗੀ ਹੈ। ਮਜ਼ਦੂਰ 8 ਘੰਟੇ ਕੰਮ ਕਰਦਾ ਹੈ ਔਰ ਉਹਨੂੰ ਜਿੰਨੀ ਕੁ ਦਿਹਾੜੀ ਵੱਖ-ਵੱਖ ਦੇਸ਼ਾਂ ਦੇ ਵਿੱਚ ਮਿਲਦੀ ਹੈ, ਉਹਦੇ ਮੁਤਾਬਕ ਉਹਨੂੰ ਦਿਹਾੜੀ ਦਿੱਤੀ ਜਾਂਦੀ ਹੈ। ਭਾਰਤ ਦੇ ਵਿੱਚ ਕਿਤੇ ਨਾ ਕਿਤੇ ਇਹ ਪ੍ਰੋਬਲਮ ਜ਼ਰੂਰ ਹੈਗੀ ਹੈ ਕਿ ਮਜ਼ਦੂਰ 8 ਵਜੇ ਜੇ ਕੰਮ 'ਤੇ ਆ ਜਾਂਦਾ, ਉਹਦੀ ਜਿਹੜੀ ਛੁੱਟੀ ਹੈ 6 ਵਜੇ ਹੁੰਦੀ ਹੈ, ਜਾਣੀ ਕਿ 2 ਘੰਟੇ ਉਹਦੇ ਤੋਂ ਜ਼ਿਆਦਾ ਵੱਧ ਕੰਮ ਲਿਆ ਜਾਂਦਾ ਹੈ। ਜੇ 2 ਘੰਟੇ ਤੁਸੀਂ ਜ਼ਿਆਦਾ ਕੰਮ ਲੈਂਦੇ ਹੋ ਤਾਂ ਇਹਦਾ ਮਤਲਬ ਉਹਦਾ ਓਵਰ ਟਾਈਮ ਬਣਦਾ ਹੈ। ਜੇ ਦਿਹਾੜੀ ਉਹਦੀ 400 ਹੈ ਤਾਂ ਉਹਨੂੰ 500 ਦਿਹਾੜੀ ਦੇਣੀ ਬਣਦੀ ਹੈ 2 ਘੰਟਿਆਂ ਦਾ। ਜਾਣੀ ਕਿ ਕਿਤੇ ਨਾ ਕਿਤੇ ਪ੍ਰੋਬਲਮ ਇਹ ਮਜ਼ਦੂਰ ਦੇ ਵਿੱਚ ਵੀ ਹੈਗੀ ਹੈ। ਜਿਵੇਂ ਬਹੁਤੇ ਕਾਰੀਗਰਾਂ ਦੇ ਨਾਲ ਜਿਹੜੇ ਰਾਜ ਮਿਸਤਰੀ ਦਾ ਕੰਮ ਕਰਦੇ ਨੇ, ਮੈਂ ਸਾਫ਼ ਜਿਹੀਆਂ ਗੱਲਾਂ ਸਿੱਧੀਆਂ ਸਿੱਧੀਆਂ ਕਹਿਣੀਆਂ ਜਿਹੜੀਆਂ ਸਮਝ ਵਿੱਚ ਆ ਜਾਣ। ਉਹਨਾਂ ਦਾ ਇੱਕ ਠੇਕਾ ਸਿਸਟਮ ਚੱਲਦਾ ਹੈ, ਜਿਵੇਂ ਕੋਠੀ ਬਣਾਉਂਦੀ ਹੈ, ਸਕੁਏਅਰ ਫੁੱਟ ਦੇ ਹਿਸਾਬ ਨਾਲ ਉਹ ਠੇਕਾ ਲੈਂਦੇ ਨੇ। ਅਤੇ ਇਹ ਹੋਇਆ ਕਿਉਂ? ਕਿਉਂਕਿ ਮਜ਼ਦੂਰ ਨੇ ਵੀ ਕਿਤੇ ਨਾ ਕਿਤੇ ਅਣਗਹਿਲੀ ਕੀਤੀ।
ਕੰਮ ਕਰਕੇ ਰਾਜ਼ੀ ਨਹੀਂ। ਮੈਂ ਜਿਹੜੀ ਗੱਲ ਵੀ ਕਹਿਣੀ ਉਹ ਸਾਫ਼ ਸੁਥਰੀ ਕਹਿਣੀ ਹੈ, ਸਭ ਨੂੰ ਸਮਝ ਵਿੱਚ ਆ ਜਾਏ। ਤੇ ਉਦੋਂ ਬਾਅਦ ਵਿੱਚ ਇਹ ਠੇਕਾ ਸਿਸਟਮ ਚੱਲ ਪਿਆ। ਜਿਹੜਾ ਕੋਠੀ ਬਣਵਾਉਂਦਾ ਉਹ ਚਾਹੁੰਦਾ ਕਿ ਦਿਹਾੜੀਆਂ ਪੈਂਦੀਆਂ ਨੇ ਸਿਰ, ਮੇਰਾ ਖਰਚਾ ਵੱਧ ਆਉਂਦਾ। ਜਾਣੀ ਕਿ ਮੈਂ ਜਿਹੜੀਆਂ ਗੱਲਾਂ ਕਹਿਣੀਆਂ ਨੇ ਥੋੜ੍ਹੀਆਂ ਸਮਝ ਵਿੱਚ ਆ ਜਾਣ। ਜੇ ਮਜ਼ਦੂਰ 8 ਵਜੇ ਕੰਮ 'ਤੇ ਆਉਂਦਾ, ਉਹਦੀ 8 ਘੰਟੇ ਦੀ ਜਿਹੜੀ ਸ਼ਿਫਟ ਹੈਗੀ ਆ ਉਹ ਤਕਰੀਬਨ 4 ਵਜੇ ਖਤਮ ਹੋ ਜਾਂਦੀ ਹੈ। ਜਿਹੜੇ ਸਰਕਾਰੀ ਅਦਾਰੇ ਨੇ, ਵੈਸੇ 8 ਘੰਟੇ ਕੰਮ ਕਰਨ ਦਾ ਉੱਥੇ ਵੀ ਇੱਕ ਨਿਯਮ ਹੈ, ਪਰ ਉੱਥੇ ਵੀ ਅਣਗਹਿਲੀ ਹੁੰਦੀ ਹੈ। 10 ਵਜੇ ਤੱਕ ਦਫ਼ਤਰਾਂ 'ਚ ਵੜਦੇ ਨਹੀਂ, 4 ਵਜੇ ਉਹ ਬੰਦ ਕਰ ਜਾਂਦੇ ਆ। ਉਹ 6 ਘੰਟੇ ਕੰਮ ਕਰਦੇ ਆ ਮਾਂ ਦੇ ਪੁੱਤ। ਪਰ ਬਹੁਤੇ ਸਿਆਣੇ ਵੀ ਹੈਗੇ ਨੇ ਜਿਨ੍ਹਾਂ ਨੂੰ ਸਮਝ, ਜਿਹੜੇ ਮਿਹਨਤ ਕਰਦੇ ਨੇ, ਉਹ ਟਾਈਮ ਟੇਬਲ ਦੇ ਪੱਕੇ ਨੇ। ਜਦੋਂ ਤੁਸੀਂ ਮਜ਼ਦੂਰ ਤੇ ਕਿਸਾਨ ਦੀ ਗੱਲ ਕਰੋਗੇ, ਉਦੋਂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਵੀ ਇਹ ਆਵਾਜ਼ ਉਠਾਈ ਹੈ। ਤੁਹਾਨੂੰ ਪਤਾ ਹੋਣਾ, ਭਾਈ ਲਾਲੋ ਦੇ ਘਰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਪ੍ਰਸ਼ਾਦਾ ਛਕਿਆ ਤੇ ਹੰਕਾਰੀ ਮਲਕ ਭਾਗੋ ਦੀ ਰੋਟੀ ਨਾ ਖਾ ਕੇ ਉਹਨੂੰ ਖਰੀਆਂ ਖਰੀਆਂ ਸੁਣਾਈਆਂ। ਇੱਥੇ ਮਿਹਨਤ ਦੀ ਗੱਲ ਹੈ। ਜਿਹੜਾ ਬੰਦਾ ਮਿਹਨਤ ਕਰਦਾ ਉਹਦਾ ਟੈਲੈਂਟ ਹੈ। ਔਰ ਜੇ ਤੁਸੀਂ ਜਾਤੀ ਤੌਰ 'ਤੇ ਗੱਲ ਕਰਦੇ ਹੋ, ਉਦੋਂ ਗੁਰੂ ਪਾਤਸ਼ਾਹ ਨੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਜਾਣੀ ਕਿ ਜਿਸ ਖਿੱਤੇ ਦੇ ਨਾਲ, ਕਿੱਤੇ ਦੇ ਨਾਲ ਮਨੁੱਖ ਜੁੜਿਆ, ਉਹਦੇ ਮੁਤਾਬਕ ਉਹਦੀ ਜਾਤੀ ਦਾ ਨਾਮ ਪੈ ਗਿਆ। ਵੈਸੇ ਇਹ ਅਫਵਾਹਾਂ ਨੇ, ਕਿਆਸਰਾਈਆਂ ਨੇ। ਇੱਥੇ ਸਭ ਤੋਂ ਪਹਿਲਾਂ ਇਨਸਾਨ ਹੈ, ਮਨੁੱਖ ਹੈ, ਉਹਦਾ ਕਿਰਦਾਰ ਹੈ, ਉਹਦੇ ਵਿੱਚ ਇਨਸਾਨ ਦੇ ਜਾਂ ਇਨਸਾਨੀਅਤ ਵਾਲੇ ਗੁਣ ਹੋਣੇ ਜ਼ਰੂਰੀ ਨੇ। ਜੇ ਤੁਸੀਂ ਮਜ਼ਦੂਰ ਦਿਵਸ ਦੀ ਗੱਲ ਕਰਦੇ ਹੋ ਜਾਂ ਲੇਬਰ ਡੇ ਦੀ ਗੱਲ ਕਰਦੇ ਹੋ, ਉਦੋਂ ਇਹ ਛੁੱਟੀ ਪੱਕੇ ਤੌਰ 'ਤੇ ਮਨਾਈ ਜਾਂਦੀ ਹੈ ਔਰ ਜਿੰਨੇ ਵੀ ਮਜ਼ਦੂਰ ਨੇ ਉਹਨਾਂ ਨੂੰ ਵਧਾਈ ਦਿੰਦੇ ਹਾਂ। ਔਰ ਜਿਹੜੀ ਸਾਂਝ ਹੈ ਕਿਸਾਨ ਤੇ ਮਜ਼ਦੂਰ ਦੀ, ਉਹ ਬਣੀ ਰਵੇ, ਇਹ ਵੀ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ। ਪਰ ਜਿੱਥੇ ਜਿੱਥੇ ਰਜਵਾੜਾ ਸ਼ਾਹੀ ਜਾਂ ਤਾਨਾਸ਼ਾਹੀ ਚੱਲਦੀ ਹੈ, ਉੱਥੇ ਮਜ਼ਦੂਰ ਨੂੰ ਕੁਚਲਿਆ ਜਾਂਦਾ ਹੈ, ਉਹਦੀ ਮਿਹਨਤ ਦਾ ਹੱਕ ਉਹਨੂੰ ਮਿਲਦਾ ਨਹੀਂ। ਭਾਵੇਂ ਸਰਕਾਰਾਂ ਦੀ ਗੱਲ ਕਰ ਲਓ, ਭਾਵੇਂ ਸਮਾਜ ਦੇ ਵਿੱਚ ਉਹਨਾਂ ਠੇਕੇਦਾਰਾਂ ਦੀ ਗੱਲ ਕਰ ਲਓ, ਜਿਹੜੇ ਮਜ਼ਦੂਰ ਵਰਗ ਦੇ ਨਾਲ ਹਮੇਸ਼ਾ ਧੱਕਾ ਕਰਦੇ ਨੇ। ਤਕਰੀਬਨ ਜੇ ਹੁਣ ਦੇ ਸਮੇਂ ਦੀ ਗੱਲ ਕਰੋਗੇ ਤਾਂ ਮਜ਼ਦੂਰ ਵਰਗ ਜਾਗ ਚੁੱਕਾ ਹੈ, ਪੜ੍ਹਿਆ ਲਿਖਿਆ, ਸਮਝਦਾਰ ਹੈ ਤੇ ਆਪਣਾ ਹੱਕ ਲੈਣਾ ਮਜ਼ਦੂਰ ਜਾਣਦਾ ਹੈ। ਇਹ ਜ਼ਰੂਰੀ ਵੀ ਹੈ। ਹੱਕ ਕਿਸੇ ਨੂੰ ਕੋਈ ਆਪਣੇ ਆਪ ਨਹੀਂ ਦਿੰਦਾ।
ਤੇ ਹੱਕ ਲੈਣਾ ਜਾਂ ਹੱਕ ਮੰਗਣਾ ਤੇ ਹੱਕ ਮੰਗਣ ਦਾ ਢੰਗ ਤਰੀਕਾ ਵੀ ਮਨੁੱਖ ਦੇ ਕੋਲੇ ਹੋਣਾ ਚਾਹੀਦਾ, ਉਹ ਭਾਵੇਂ ਮਜ਼ਦੂਰ ਹੈ, ਭਾਵੇਂ ਉਹ ਕਿਸਾਨ ਹੈ। ਪਿੱਛੇ ਜਿਹੇ ਜਿਹੜਾ ਵਾਦ ਵਿਵਾਦ ਚੱਲਿਆ ਤਾਂ ਚੱਲਦਾ ਆ ਰਿਹਾ ਹੈ, ਜਿਵੇਂ ਕਿਸਾਨਾਂ ਨੇ ਕਿਸਾਨੀ ਅੰਦੋਲਨ ਦੇ ਵਿੱਚ ਦਿੱਲੀ ਵਿਖੇ ਧਰਨੇ ਲਾਏ, ਹੁਣ ਵੀ ਲੱਗ ਰਹੇ ਨੇ, ਤੇ ਉਹਨਾਂ ਨੇ ਆਪਣੇ ਹੱਕ ਮੰਗੇ। ਮੈਂ ਕਦੇ ਵੀ ਗੋਲ ਮਟੋਲ ਗੱਲ ਕੀਤੀ ਨਹੀਂ ਤੇ ਨਾ ਹੀ ਕਰਨੀ ਹੈ। ਜਿੱਥੇ ਸੱਚ ਹੈ ਉੱਥੇ ਸੱਚ ਹੈ, ਜਿੱਥੇ ਝੂਠ ਹੈ ਉੱਥੇ ਝੂਠ ਹੈ। ਸੱਚ ਨੂੰ ਸੱਚ, ਝੂਠ ਨੂੰ ਝੂਠ ਕਹਿਣਾ ਮੇਰੇ ਵਿੱਚ ਇੱਕ ਹਿੰਮਤ ਹੈ, ਉਹ ਮੈਂ ਕਹਿ ਦਿੰਦਾ ਹੁੰਦਾ। ਜਦੋਂ ਮਜ਼ਦੂਰ ਆਪਣੇ ਹੱਕਾਂ ਦੀ ਗੱਲ ਕਰਦਾ ਹੈ, ਉਦੋਂ ਕਿਸਾਨ ਦਾ ਫਰਜ਼ ਬਣਦਾ ਕਿ ਉਹ ਮਜ਼ਦੂਰ ਦੀ ਬਾਂਹ ਫੜੇ। ਜਦੋਂ ਕਿਸਾਨ ਆਪਣੇ ਹੱਕਾਂ ਦੀ ਗੱਲ ਕਰਦਾ ਹੈ, ਉਦੋਂ ਮਜ਼ਦੂਰ ਦਾ ਹੱਕ ਬਣਦਾ ਹੈ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ। ਇਹ ਜ਼ਰੂਰੀ ਹੈ। ਮੈਂ ਮਜ਼ਦੂਰ ਦਿਵਸ ਤੇ ਗੱਲ ਕਰ ਰਿਹਾ, ਲੇਬਰ ਡੇ ਤੇ ਗੱਲ ਕਰ ਰਿਹਾ। ਜਿਹੜੀ ਇਹ ਭਾਈਚਾਰਕ ਸਾਂਝ ਹੈ, ਇਹ ਤੋੜੀਏ ਨਾ, ਟੁੱਟਣੀ ਨਹੀਂ ਚਾਹੀਦੀ। ਔਰ ਕੁਝ ਲੋਕ ਨੇ ਜਿਹੜੇ ਤੋੜਨਾ ਚਾਹੁੰਦੇ ਨੇ। ਜਿਵੇਂ ਮੈਂ ਵੀ ਬਹੁਤ ਵੀਡੀਓ ਪਾਈਆਂ ਨੇ, ਪਰ ਮੈਂ ਜਿੱਥੇ ਸੱਚ ਬੋਲਿਆ ਉੱਥੇ ਉਹ ਸੱਚ ਹੀ ਰਹਿਣਾ। ਜੇ ਕਿਤੇ ਕਿਸਾਨ ਨੇ ਮਜ਼ਦੂਰ ਨਾਲ ਧੱਕਾ ਕੀਤਾ, ਉੱਥੇ ਕਿਸਾਨ ਨੂੰ ਵੀ ਹਿੱਕ ਠੋਕ ਕੇ ਕਿਹਾ ਕਿ ਤੂੰ ਧੱਕਾ ਕੀਤਾ ਹੈ। ਜਿੱਥੇ ਕਿਸਾਨ ਨਾਲ ਧੱਕਾ ਹੋਇਆ, ਉੱਥੇ ਵੀ ਹਿੱਕ ਠੋਕ ਕੇ ਕਿਹਾ ਕਿ ਇੱਥੇ ਕਿਸਾਨ ਨਾਲ ਧੱਕਾ ਹੋ ਰਿਹਾ ਹੈ। MSP ਦੀ ਗੱਲ ਚੱਲਦੀ ਹੈ। MSP ਸਰਕਾਰ ਨੇ ਝੋਨੇ ਤੇ ਕਣਕ ਤੇ ਦਿੱਤੀ ਹੋਈ ਹੈ। 23 ਫਸਲਾਂ ਤੇ ਕਿਸਾਨ ਜਥੇਬੰਦੀਆਂ ਨੇ ਮੰਗ ਕੀਤੀ ਕਿ MSP ਮਿਲਣੀ ਚਾਹੀਦੀ ਹੈ, ਪਰ ਉਹਦੇ ਵਿੱਚ ਕਿਤੇ ਨਾ ਕਿਤੇ ਪ੍ਰੋਬਲਮ ਇਹ ਰਹੀ ਕਿ ਸਾਨੂੰ ਪ੍ਰੂਫ ਕਰਨਾ ਪੈਣਾ ਹੈ। ਜਿਹੜੀਆਂ 23 ਫਸਲਾਂ ਨੇ, ਮੈਂ ਮੋਟੀਆਂ ਮੋਟੀਆਂ ਗਿਣ ਦਿੰਦਾ। ਕਣਕ ਤੇ ਝੋਨਾ ਤਾਂ ਅਸੀਂ ਲਾਉਂਦੇ ਹਾਂ, ਉਹਦੇ ਵਿੱਚ ਬਾਜਰਾ, ਗਮਾਰਾ, ਮੱਕੀ, ਸਬਜ਼ੀਆਂ ਆ ਜਾਂਦੀਆਂ ਨੇ, ਮੋਠ, ਮੂੰਗੀ, ਹੋਰ ਬਹੁਤ ਬੜੀਆਂ ਫਸਲਾਂ ਨੇ। ਉਹ ਸਾਨੂੰ ਪ੍ਰੂਫ ਕਰਨੀਆਂ ਪੈਣਗੀਆਂ। ਜਿਹਦੇ ਵਿੱਚ ਨਰਮਾ ਤੇ ਕਪਾਹ ਵੀ ਆਉਂਦੀ ਹੈ, ਉਹ ਸਾਨੂੰ ਪ੍ਰੂਫ ਕਰਨੀਆਂ ਪੈਣਗੀਆਂ। ਫਿਰ MSP ਕਿਵੇਂ ਨਹੀਂ ਮਿਲੇਗੀ, ਕਿਹੜੀ ਸਰਕਾਰ ਨਾ ਦੇਵੇਗੀ? ਤੇ ਮੈਂ ਜਿਹੜੀ ਅੱਜ ਗੱਲ ਕੀਤੀ ਹੈ ਨਾ, ਇਹ ਮੇਰਾ ਵਿਸ਼ਾ ਸੀ ਮਜ਼ਦੂਰ ਦਿਵਸ, ਜਾਣੀ ਕਿ ਲੇਬਰ ਡੇ। ਤਕਰੀਬਨ 80 ਹੋਰ ਮੁਲਕਾਂ ਦੇ ਵਿੱਚ ਇਹ ਲੇਬਰ ਡੇ, ਮਜ਼ਦੂਰ ਦਿਵਸ ਮਨਾਇਆ ਜਾਂਦਾ ਹੈ। ਔਰ ਮੈਂ ਲਾਸਟ ਗੱਲ ਕਰ ਦੇਵਾਂ, ਜਿਹੜਾ ਮਜ਼ਦੂਰ 8 ਘੰਟੇ ਕੰਮ ਕਰਦਾ ਹੈ, ਉਹਦੀ ਮਿਹਨਤ, ਉਹਦਾ ਮਿਹਨਤਾਨਾ ਜਿਹੜਾ ਹੈ, ਉਹਨੂੰ ਉਹਦਾ ਹੱਕ ਮਿਲਣਾ ਚਾਹੀਦਾ ਹੈ।
ਤੇ ਬਹੁਤੇ ਲੋਕ ਨੇ ਜਿਹੜੇ ਤਾਨਾਸ਼ਾਹੀ ਫਰਮਾਨ ਦੇ ਨਾਲ ਆਪਣੀਆਂ ਜੁੱਤੀਆਂ ਦੇ ਵਿੱਚ ਪੈਰਾਂ ਵਿੱਚ ਬਹਾਉਣਾ ਚਾਹੁੰਦੇ ਆ। ਪਰ ਜੇ ਮੇਰੇ ਕੋਲੋਂ ਕੋਈ ਪੁੱਛੇ ਕਿ ਮਜ਼ਦੂਰ ਦੀ ਦਿਹਾੜੀ ਕਿੰਨੀ ਕੁ ਹੋਵੇ, ਪਹਿਲਾਂ ਵੀ ਕਿਹਾ, ਜੇ 400 ਚੱਲਦੀ ਹੈ ਤਾਂ ਮਜ਼ਦੂਰ ਦੀ ਦਿਹਾੜੀ ਘੱਟੋ ਘੱਟ 600 ਤੋਂ 700 ਰੁਪਈਆ ਹੋਣੀ ਚਾਹੀਦੀ ਹੈ, ਜ਼ਰੂਰੀ ਹੈ। ਔਰ ਜੇ ਉਹ 8 ਘੰਟੇ ਤੋਂ ਬਾਅਦ 2 ਘੰਟੇ ਹੋਰ ਕੰਮ ਕਰਦਾ ਹੈ ਤਾਂ ਉਹਨੂੰ ਓਵਰ ਟਾਈਮ ਮਿਲਣਾ ਜ਼ਰੂਰੀ ਹੈ। ਫੋਰਨ ਕੰਟਰੀ ਵਿੱਚ ਤੁਸੀਂ ਚਲੇ ਜਾਓ, ਉੱਥੇ ਟਾਈਮ ਦੇ ਮੁਤਾਬਕ ਉਹਦੀ ਲੇਬਰ ਮਿਲਦੀ ਹੈ। ਉੱਥੇ 12-12, 13-13 ਜਾਂ 15-15 ਘੰਟੇ ਕੰਮ ਕਰਨ ਵਾਲੇ ਮਜ਼ਦੂਰ ਜਿਹੜੇ ਹੈਗੇ ਨੇ, ਉਹਨਾਂ ਨੂੰ ਓਵਰ ਟਾਈਮ ਮਿਲਦਾ ਹੈ। ਅਤੇ ਸਾਡੇ ਇੰਡੀਆ ਦਾ ਇੱਕ ਸਿਸਟਮ ਬਣ ਗਿਆ ਇੱਥੇ। ਪਹਿਲਾਂ ਅਸੀਂ ਤਾੜਦੇ ਹਾਂ ਕਿ ਤੂੰ 8 ਵਜੇ ਕੰਮ 'ਤੇ ਆ, ਜ਼ਰੂਰੀ ਹੈ। ਫਿਰ ਅਸੀਂ ਸ਼ਾਮ ਨੂੰ 7 ਵਜੇ ਤੱਕ ਮਜ਼ਦੂਰ ਦਾ ਖਹਿੜਾ ਨਹੀਂ ਛੱਡਦੇ ਅਤੇ ਦਿਹਾੜੀ ਅਸੀਂ ਉਹਨੂੰ ਦੇਣੀ ਹੈ। ਮਜ਼ਦੂਰ ਦੀ ਮਜਬੂਰੀ ਹੈ ਕਿ ਉਹਨੂੰ ਕੰਮ ਚਾਹੀਦਾ, ਪਰ ਇਹ ਜਿਹੜੀ ਤਾੜੀ ਹੈ ਦੋਨੋਂ ਹੱਥਾਂ ਦੇ ਨਾਲ ਵੱਜਦੀ ਹੈ। ਅਤੇ ਮੈਂ ਇਹ ਬੇਨਤੀ ਤਾਂ ਕੀਤੀ ਹੈ ਕਿ ਜਿਹੜਾ ਇਹ ਮਜ਼ਦੂਰ ਦਿਵਸ ਅਸੀਂ ਹਰ ਸਾਲ ਮਨਾਉਂਦੇ ਹਾਂ, 1 ਮਈ ਨੂੰ ਮਨਾਇਆ ਜਾਂਦਾ ਹੈ। ਸ਼ੁਰੂਆਤ ਹੋਈ ਸੀ 1 ਮਈ 1886 ਨੂੰ ਅਤੇ ਇਹ ਮਨਾਉਂਦੇ ਰਹਿਣਾ, ਪਰ ਜਿਹੜੀ ਸਾਂਝ ਹੈ ਕਿਸਾਨ ਅਤੇ ਮਜ਼ਦੂਰ ਦੀ, ਉਹ ਵੀ ਬਣੀ ਰਹੇ, ਇਹ ਵੀ ਜ਼ਰੂਰੀ ਹੈ। ਮਜ਼ਦੂਰ ਨੂੰ ਮਜ਼ਦੂਰ ਦਾ ਹੱਕ ਮਿਲੇ ਅਤੇ ਮਜ਼ਦੂਰ ਦਾ ਫਰਜ਼ ਹੈ ਜਿਹੜੀ ਵੀ ਉਹ ਜੋਬ 'ਤੇ ਹੈ, ਕੰਮ 'ਤੇ ਹੈ, ਉੱਥੇ ਇਮਾਨਦਾਰੀ ਨਾਲ ਆਪਣਾ ਕੰਮ ਕਰੇ। ਜਿਹਦਾ ਤੁਸੀਂ ਕੰਮ ਕਰ ਰਹੇ ਹੋ ਉਹਦਾ ਮਨ ਵੀ ਖੁਸ਼ ਹੋਵੇ। ਲੁੱਟ ਖਸੁੱਟ ਜਿਹੜੀ ਹੈ ਉਹ ਇਕੱਲੇ ਲੀਡਰ ਨਹੀਂ, ਉਹ ਹਰੇਕ ਬੰਦਾ ਕਰਦਾ। ਇੱਕ ਮੈਂ ਤੁਹਾਨੂੰ ਥੋੜ੍ਹੀ ਜਿਹੀ ਘਟਨਾ ਸੁਣਾ ਦਿੰਦਾ, ਅੰਮ੍ਰਿਤਸਰ ਦੀ ਹੈ। ਹਮੇਸ਼ਾ ਜਿਹੜੀਆਂ ਉਦਾਹਰਨਾਂ ਨੇ ਸਿੱਖਣ ਦੇ ਲਈ ਕੰਮ ਆਉਂਦੀਆਂ ਨੇ। ਇੱਕ ਆਟੋ ਰਿਕਸ਼ੇ ਵਾਲੇ ਨੂੰ ਮੈਂ ਕਿਹਾ ਕਿ ਮੈਂ ਕਿਹਾ ਮੈਨੂੰ ਕਚਹਿਰੀ ਤੱਕ ਛੱਡ ਕੇ ਆ। ਮੇਰੀ ਗਲਤੀ ਸੀ, ਮੈਂ ਉਹਦੇ ਕੋਲ ਪੁੱਛਿਆ ਨਹੀਂ ਕਿ ਕਿੰਨੇ ਪੈਸੇ ਲੈਣੇ ਆ। ਮੈਂ ਬਹਿ ਗਿਆ। ਜਦੋਂ ਮੈਂ ਕਚਹਿਰੀ ਜਾ ਕੇ ਉਤਰਿਆ, ਮੈਨੂੰ ਕਹਿੰਦਾ ਜੀ 150 ਰੁਪਈਆ। ਹਾਲਾਂਕਿ ਮੈਂ ਸਪੈਸ਼ਲ ਲੈ ਕੇ ਗਿਆ ਸੀ, ਪਰ ਫਿਰ ਵੀ ਉੱਥੇ ਹੋਰ ਜਿਹੜੇ ਆਟੋ ਰਿਕਸ਼ੇ ਵਾਲੇ ਖੜ੍ਹੇ ਸੀ, ਉਹਨਾਂ ਵਿੱਚੋਂ ਦੋ ਤਿੰਨ ਬੰਦੇ ਇਮਾਨਦਾਰ ਸੀ। ਉਹ ਕਹਿੰਦੇ ਜੀ ਇਹਨੇ ਪੈਸੇ ਬਹੁਤ ਵੱਧ ਲੈ ਲਏ ਤੁਹਾਡੇ ਕੋਲੋਂ। ਮੈਂ ਕਿੰਨੇ? ਕਹਿੰਦਾ ਜੀ ਜੇ ਅਸੀਂ ਸਪੈਸ਼ਲ ਵੀ ਲੈ ਕੇ ਆਈਏ ਤਾਂ 80 ਕੁ ਰੁਪਈਏ ਲੈਂਦੇ ਹਾਂ, ਇਹਨੇ 150 ਮੰਗ ਲਿਆ। ਉਹਨੇ ਬੇਸ਼ਰਮ ਜਿਹਾ ਹੋ ਕੇ ਮੈਨੂੰ ਪੈਸੇ ਮੋੜ ਵੀ ਦਿੱਤੇ ਔਰ ਸੌਰੀ ਵੀ ਮੰਗੀ। ਯਾਨੀ ਕਿ ਜਿਹੜੀ ਕਰਪਸ਼ਨ ਹੈਗੀ ਆ ਉਹ ਹਰੇਕ ਬੰਦੇ ਵਿੱਚ ਹੈ, ਇਕੱਲੀਆਂ ਸਰਕਾਰਾਂ ਵਿੱਚ ਨਹੀਂ। ਹਰੇਕ ਬੰਦੇ ਦੀ ਇਮਾਨਦਾਰੀ 'ਤੇ ਸ਼ੱਕ ਉਦੋਂ ਹੁੰਦਾ ਜਦੋਂ ਉਹ ਇਮਾਨਦਾਰ ਨਹੀਂ ਰਹਿੰਦਾ। ਅਤੇ ਜੇ ਕਿਸਾਨ ਇਮਾਨਦਾਰ ਹੈ, ਉੱਥੇ ਮਜ਼ਦੂਰ ਵੀ ਇਮਾਨਦਾਰ ਹੋਣਾ ਚਾਹੀਦਾ। ਜੇ ਮਜ਼ਦੂਰ ਇਮਾਨਦਾਰ ਹੈ, ਉੱਥੇ ਕਿਸਾਨ ਵੀ ਇਮਾਨਦਾਰ ਹੋਣਾ ਚਾਹੀਦਾ। ਸਭ ਨੂੰ, ਭਾਵੇਂ ਉਹ ਕਿਸਾਨ ਨੇ ਭਾਵੇਂ ਮਜ਼ਦੂਰ ਨੇ, ਮਜ਼ਦੂਰ ਦਿਵਸ ਦੀ ਲੱਖ ਲੱਖ ਵਧਾਈ, ਮੁਬਾਰਕਬਾਦ। ਇਹ ਸਾਂਝ ਬਣਾ ਕੇ ਰੱਖਿਓ ਤਾਂ ਦੇਸ਼ ਦੀ ਤਰੱਕੀ ਹੁੰਦੀ ਹੈ। ਇੱਕ ਮੈਂ ਬੇਨਤੀ ਕਰਨੀ ਹੈ ਕਿਸੇ ਵੀ ਦੇਸ਼ ਦੀ ਤਰੱਕੀ ਦੇ ਵਿੱਚ ਜਦ ਤੁਸੀਂ ਰੋਲ ਦੇਖੋਗੇ, ਉੱਥੇ ਕਿਸਾਨ ਦਾ ਅਤੇ ਮਜ਼ਦੂਰ ਦਾ ਰੋਲ ਬਹੁਤ ਵੱਡਾ ਹੁੰਦਾ ਹੈ। ਇਹ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।